ਆਹ ਵਹੀ ਗੁਰਜੀ ਕਹਾਸਾ ਵਹੀ ਗੁਰਜੀ ਦੇ ਪਤੇ ਇਹ ਤੁਹਾਡੀ ਵੀਡੀਓ ਦੇਖ ਸਕਦੇ ਆ ਅੱਜ ਜੇ ਆਪਾਂ ਵੀ ਲੈ ਕੇ ਆ ਬੜਾ ਬੜੀ ਪੱਕ ਜਿਹੜੀ ਲੈਂਥ ਹੈਗੀ ਹੈ 7.7 ਮੀਟਰ ਕਪੜਾ ਆਪਾਂ ਫੋਲਡ ਕਰਦੇ ਆ ਬੱਲੜ ਅਧੇਖਤੀ ਘੜਟਾ ਕੇ ਬੜਾ ਪਾ ਕੇ ਸਿੰਪਲੀ ਲੜਨ ਨੂੰ ਲਾਡ ਕੱਟ ਲਗਾਵਾਂਗੇ ਲੜ ਲਾਉਣ ਦਾ ਸਮੇ ਇੱਕ ਗੱਲ ਦਾ ਧਿਆਨ ਰੱਖਿਓ ਜਿਹੜਾ ਆਪਣਾ ਲੜਾ ਉਹ ਆਪਾਂ ਜਿਆਦਾ ਪਤਲਾ ਨਹੀਂ ਕਰਨਾ ਲੜਕੇ ਜਿੰਨੇ ਵਾਲ ਪੰਦੇ ਨੇ ਉਹਨੇ ਵਾਲ ਪਾਵਾਂਗੇ ਜੇ ਤੁਸੀਂ ਵੱਧ ਵੀ ਵਾਹਦੇ ਹੋ ਤਾਂ ਬਿਲਕੁਲ ਵੀ ਲੜ ਨੂੰ ਪਤਲਾ ਨਹੀਂ ਕਰਨਾ ਜੇ ਆਪਾਂ ਲੜ ਨੂੰ ਪਤਲਾ ਕਰਾਂਗੇ ਤਾਂ ਜਿਹੜਾ ਆਪਣਾ ਲੜ ਹੋਊਗਾ ਤੇ ਉਹ ਜਿਹੜਾ ਆਪਣਾ ਲੜ ਹੋਊਗਾ ਉਹ ਅੱਖ ਤੋਂ ਬਾਰ-ਬਾਰ ਖਿਸਕੀ ਜਾਊ ਆਹ ਲੜ ਚ ਵੀ ਜੇ ਜਿਹੜਾ ਲੜ ਲਾਉਣਾ ਪਹਿਲਾਂ ਪੂਣੀ ਸੈੱਟ ਕਰਨੀ ਹੈ ਜਿਹੜਾ ਆਪਣਾ ਪੂਣੀ ਸੈਟ ਕਰਕੇ ਦੋ ਹੀ ਪੱਲੇ ਦੋ ਹੀ ਪੱਲਿਆਂ 'ਚ ਵਾਲ ਇਕੱਠੇ ਕਰਨੇ ਆ ਫਿਰ ਉੱਪਰੋਂ ਜਿਹੜਾ ਲੜ ਜਰੂਰ ਬਣਾਣਾ ਮੋਟਾ ਪਾਸਾ ਜਿਹੜਾ ਆਪਣਾ ਉੱਪਰ ਹੁੰਦਾ ਬਣ ਦਾ ਪਾਸਾ ਜਿਹੜਾ ਉੱਪਰ ਰੱਖਣਾ ਹੇਠ ਦਾ ਪਾਸਾ ਥੱਲੇ ਰੱਖਾਂਗੇ ਐਵੇਂ ਜਿਹੜਾ ਆਪਣਾ ਪ੍ਰੋਸੈਸ ਕਰਕੇ ਤੇ ਫਿਰ ਵਾਲ ਪਾ ਕੇ ਲਗਾਵਾਂਗੇ ਲੜ ਨੂੰ ਅਗਲੇ ਲੜਕੇ ਉਸੇ ਤਰੀਕੇ ਨਾਲ ਪੱਲੇ ੜ ਨੂੰ ਬੈਕ ਤੋਂ ਜੂਕ ਦੱਬਣਾ ਲੜ ਨੂੰ ਬੈਕ ਤੋਂ ਜਿਹੜਾ ਆਪਾਂ ਦੱਬਾਂਗੇ ਜਿਹੜੇ ਆਪਣੇ ਪਿੱਛੇ ਵਾਲ ਹੁੰਦੇ ਆ ਉਹ ਆਪਣੇ ਜਿਹੜੇ ਟਾਈਟ ਹੋ ਜਾਣਗੇ ਤੇ ਬਿਲਕੁਲ ਜਿਹੜੇ ਆਪਾਂ ਲੜਨੇ ਬੈਗ ਤੋਂ ਦੱਬਨੇ ਹਨ ਫਿਰ ਉਸੇ ਤਰੀਕੇ ਨਾਲ ਜਿਵੇਂ ਤੁਹਾਨੂੰ ਦੱਸਿਆ ਸੀਗਾ ਪੂਣੀ ਸੈੱਟ ਕਰਦੀਆਂ ਜਿਹੜੀ ਆਪਣੀ ਪੂਣੀ ਜਿੰਨੀ ਆਪਣੀ ਸੈੱਟ ਹੋ ਗਈ ਲੜਦੀ ਜਿਹੜਾ ਆਪਣਾ ਲੜ ਲਾਉਣਾ ਉਹਦੀ ਲੜਦੀ ਜਿੰਨੀ ਪੂਣੀ ਸੈੱਟ ਹੋ ਗਈ ਉਸ ਬਾਅਦ ਜਿਹੜਾ ਆਪਣਾ ਲੜਾ ਉਹ ਚੰਗੀ ਤਰ੍ਹਾਂ ਸਹੀ ਲੱਗੂਗਾ ਉੱਪਰੋਂ ਜਿਹੜੇ ਆਪਣੇ ਲੜਨੇ ਜਰੂਰ ਬਣਾਉਣੇ ਨੇ ਤੇ ਹੁਣ ਆਪਾਂ ਤਿੰਨ ਲੜ ਲੜੇ ਤਿੰਨ ਲੜ ਕੇ ਪਹਿਲਾਂ ਬਾਏ ਫੇਰ ਲਾਣਾ ਜਾਂ ਪੱਗ ਬਣ ਫੇਰ ਲਾਣੇ ਆ ਬਲ ਵਧਾਉਣ ਲਈ ਜਿਹੜੇ ਆਪਣੇ ਵੀਰ ਜੇ ਕ੍ਰੇਨੇ ਹੱਦੀ ਨੰਮੀ ਨੰਮੀ ਪੱਗ ਜਕਰੇ ਨੇ ਬਿਗਿਨਰ ਨਹੀਂ ਹਜੇ ਉਹ ਜਿਹੜੇ ਆਪਣੇ ਸੂਈ ਨਾਲ ਫੇਰਨਾ ਜਾਂ ਪੱਗ ਵਿੱਚ ਨਾਲ ਫੇਰਨਾ ਬਾਾਈ ਫੇਰਨਾ ਬਾਾਈ ਨਾਲ ਵੀ ਜਿਹੜੇ ਆਪਣੇ ਬਾਲਿਓ ਵੱਧ ਵੱਧ ਸਕਦੇ ਨੇ ਤੇ ਬਾਕੀ ਪੱਗ ਦੀ ਸੈਟਿੰਗ ਕਰ ਲੈਣੀ ਆ ਜਿਵੇਂ ਦੱਸਿਆ ਸੀਗਾ ਜਿਹੜੇ ਆਪਣੇ ਬਿੰਗ ਨਾਲ ਬੰਦੇ ਹੁੰਦੇ ਬੀਗ ਨਾਲ ਬਿਗਟ ਹੁੰਦੇ ਆ ਤੇ ਉਹ ਆਪਣੇ ਜਿਹੜੇ ਸੂਈ ਨਾਲ ਨਾਲ ਜਾਂ ਪੱਗ ਪਿੰਨ ਨਾਲ ਜਿਹੜੇ ਆਪਣੇ ਪੱਗ ਚ ਟੋਕ ਲਾ ਲੈਂਦੇ ਨੇ ਉਹ ਇਸ ਕਰਕੇ ਜਿਹੜੇ ਆਪਣੇ ਪੱਗ ਪਨ ਜਾਂ ਸੂਈ ਜਾਂ ਨਾ ਫੇੜਨਾ ਬਾਅਦ ਜੂੜ ਫੇੜ ਲੈਣਾ ਤਾਂ ਇਹ ਉਹਨਾਂ ਦੇ ਵਾਲ ਨੇ ਸੈੱਟ ਹੋ ਜਾਣ ਤੇ ਹੌਲੀ ਹੌਲੀ ਜਿਹੜਾ ਆਪਣਾ ਹੱਥ ਟਿਕਾ ਕੇ ਬਲ ਪਾਉਣ ਗਿਆ ਕਟ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਹ ਜੀਆਂ ਹੋਰ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਜੁੜ ਕਰਿਓ ਤੇ ਉਹਨਾਂ ਵੀਰਾਂ ਦਾ ਵੀ ਜੁੜ ਸ਼ੇਅਰ ਕਰਿਓ ਜਿਹੜੇ ਵੀ ਕੋਈ ਨਵਾਂ ਸਟਾਈਲ ਜਾਂ ਹਜੇ ਪੱਗ ਸਿੱਖਣੀ ਸ਼ੁਰੂ ਕਰ ਰਹੇ ਨੇ ਹਨਾ ਤਾਂ ਇਹ ਸਬੇ ਤੋਂ ਯਾ ਚੈਨਲ ਤੋਂ ਦੇਖ ਕੇ ਜਿਹੜੇ ਆਪਣੇ ਉਹ ਸਟਾਰਟਿੰਗ ਕਰ ਸਕਣ ਤੇ ਕੀ ਅਨਸਾ ਵੱਤੋ ਵੱਤੋ ਸਬਸਕ੍ਰਾਈਬ ਯੂ ਕਰਿਓ ਤੇ ਰੋਜ਼ ਵੀਡੀਓ ਦੇਖਿਆ ਕਰਿਓ ਤੇ ਆਪਾਂ ਹਰ ਰੋਜ਼ ਨਵੇਂ ਤੋਂ ਨਵਾਂ ਕੰਟੈਕਟ ਲੈ ਕੇ ਆਇਆ ਕਰਾਂਗੇ ਤੇ ਕਮੈਂਟ ਆਇਆ ਜਰੂਰ ਦੱਸਿਓ ਪੱਗ ਕਿਸ ਤਰ੍ਹਾਂ ਲੱਗੀ ਵੀਡੀਓ ਨੂੰ ਸਕਿਪ ਬਿਲਕੁਲ ਨਾ ਕਰਿਓ ਤਾਂ ਇਹ ਜਿਹੜੀ ਤੁਹਾਡੀ ਗਲਤੀ ਹੈ ਜਾਂ ਤੁਸੀਂ ਪੱਗ ਬੰਨਣ ਵਾਲੇ ਜਿਹੜੀ ਗਲਤੀ ਕਰਦੇ ਹੋ ਉਹ ਜਿਹੜੇ ਤੁਸੀਂ ਆਪਣੀ ਸੁਧਾਰ ਸਕੋ ਤੇ ਬਾਕੀ ਹੁਣ ਆਪਾਂ ਲੜ ਜਿਹੜੇ ਆਪਣੇ ਚਾਰ ਲੱਗ ਚੁੱਕੇ ਨੇ ਉਸੇ ਤਰੀਕੇ ਨਾਲ ਜਿਹੜਾ ਆਪਾਂ ਚੌਥਾ ਲੜ ਲਗਾਇਆ ਹੁਣ ਜਿਵੇਂ ਤੁਸੀਂ ਦੇਖ ਸਕਦੇ ਮੈਂ ਜਿਹੜੇ ਆਪਾਂ ਬੜ ਬਧਾਇ ਨੇ ਉਹ ਪੱਗ ਬੰਨਣਾ ਬਧਾਇ ਨੇ ਪੱਗ ਬੰਨਣਾ ਜਿਹੜੇ ਆਪਣੇ ਬਲ ਹੁੰਦੇ ਉਹ ਬਰੀਕ ਜਾਂ ਬੰਨ ਸਕਦੇ ਨੇ ਪਰ ਜਿਹੜੇ ਆਪਣੇ ਬਾਜ ਨਾਲ ਬਧਾ ਸਕਦੇ ਨੇ ਵੀਰ ਵਿਗਨਰ ਵੀਰ ਉਹ ਜਰੂਰ ਬਾਜ ਫੇਰੇ ਸੁਈਆਂ ਪੱਗ ਬੰਨਣਾ ਨਾ ਫੇਰੇ ਨਾ ਕਿਸੇ ਨੂੰ ਦੇਖ ਕੇ ਜਾਂ ਕਿਸੇ ਦੀ ਵੀਡੀਓ ਦੇਖ ਕੇ ਸੂਈ ਪੱਗ ਮੇ ਨਾ ਫੇਰੇ ਜਦ ਤੱਕ ਤੁਸੀਂ ਹਜੇ ਪੂਰੀ ਪੱਗ ਸਿੱਖਣਾ ਹੀ ਲੈਂਦੇ ਉਦੋਂ ਤੱਕ ਸੁਈਆਂ ਪੱਗ ਬੰਨਣਾ ਫੇਰੇਓ ਅਗਲਾ ਲੜ ਲੜਦੀ ਪਹਿਲਾਂ ਚੰਗੀ ਤਰ੍ਹਾਂ ਸੈਟਿੰਗਾਂ ਨੇ ਜਿਵੇਂ ਦੱਸਿਆ ਗਿਆ ਪੂਣੀ ਆਪਣੀ ਸੈੱਟ ਕਰ ਲੈਣੀ ਆ ਬਿਲਕੁਲ ਜਿਹੜਾ ਆਪਣਾ ਮੋਟਾਈ ਵਾਲਾ ਪਾਸਾ ਹੁੰਦਾ ਉਹ ਉੱਪਰ ਲੈ ਜਾਣਾ ਤੇ ਖੁੱਲਦਾ ਪਾਸਾ ਹੱਥ ਨੇ ਰੱਖਣਾ ਤੇ ਪਤਲਾ ਪਾਸਾ ਜਿਹੜਾ ਪੱਥਲੀ ਰੱਖਣਾ ਹੈਗਾ ਤੇ ਫਿਰ ਲੜ ਕੇ ਬਲ ਪਾ ਕੇ ਜਿੱਥੇ ਆਪਣੇ ਪਿਲਰ ਦੇ ਬਲ ਮੁੱਕਦੇ ਹੋਣਗੇ ਉੱਥੇ ਜਿਹੜਾ ਪਲਰ ਨੂੰ ਲੋਡ ਕਰਕੇ ਲਗਾ ਦੇਣਾ ਵੀਡੀਓ ਪਸੰਦ ਆਈ ਲਾਈਕ ਸ਼ੇਅਰ ਕਮੈਂਟ ਜੁਡ ਕਰ ਦਿਓ ਜਿਵੇਂ ਮੈਂ ਜਿਹੜਾ ਆਪਣਾ ਆ ਲੜਾ ਲਾਇਆ ਪੰਜਵਾਂ ਲੜਾ ਲਾਇਆ ਇਹਦੇ ਚ ਆਪਣਾ ਆਪਾਂ ਬਲ ਬਲ ਪਾ ਜਿਹੜਾ ਆਪਣਾ ਪੰਜਵਾਂ ਲੜਾ ਚ ਬਲ ਸੀਗਾ ਘੱਟ ਤੇ ਆਪਾਂ ਜਿਹੜਾ ਪਹਿਲਾਂ ਹੱਥ ਨਾਲ ਸੈਟਿੰਗ ਕਰੀਏ ਲੜ ਦੀ ਸੱਥ ਨਾਲ ਬਲ ਫਿੱਟ ਕਰੇ ਫਿਰ ਉਹਦੋਂ ਬਾਅਦ ਬਾਜ ਫਿਰ ਬਾਜ ਨਾਲ ਦੇਖੋ ਤੁਸੀਂ ਕਿੰਨੇ ਵਧੀਆ ਬਲ ਪੈ ਗਏ ਨੇ ਤੇ ਬਲ ਸੰਘਣੇ ਵੀ ਹੋ ਜਾਂਦੇ ਬਾਜ ਨਾਲ ਤਾਂ ਇਸ ਲਈ ਸੂਈਆਂ ਪੱਗ ਬੰਨ ਨਾ ਵਰਤਿਓ ਅਗਲਾ ਲੜਾ ਇਹ ਲੜਾ ਆਪਾਂ ਸਾਫ ਲਗਾਉਣਾ ਲੜਨੂ ਵਾਲਾ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਉੱਪਰੋਂ ਲੜ ਦਾ ਚੰਗੀ ਤਰ੍ਹਾਂ ਫਾਸਲਾ ਲੋਡ ਕਰਨਾ ਫਿਰ ਨਕਦੀ ਥੋੜੀ ਟੱਡੀ ਰੱਖਣੀ ਆ ਸੀਧੇ ਨਕਦੀ ਥੋੜੀ ਟੱਡੀ ਸੀਧੇ ਰੱਖ ਕੇ ਸੱਜੇ ਪਾਸੇ ਥੋੜੀ ਡੱਡੀ ਸੀਜ਼ ਰੱਖ ਕੇ ਫੇਰ ਲੜ ਨੂੰ ਲਗਾਉਣਾ ਤਾਂ ਹੀ ਜਿਹੜਾ ਆਪਣਾ ਗਾਹਾਂ ਕਰਕੇ ਆਪਾਂ ਪੱਗ ਮੈਨ ਲਗਾ ਸਕਦੇ ਲਗਾਈਏ ਤੇ ਫਿਰ ਜਿਹੜਾ ਆਪਣਾ ਕਲਗੀ ਲੜ ਉਹ ਵੀ ਜਿਹੜੀ ਆਪਣੀ ਨੱਕ ਦੀ ਸੀਜ਼ ਚ ਰਹੇ ਤੇ ਕਮੈਂਟ ਕਰ ਕਮੈਂਟ ਯੂਰ ਕਰੋ ਜਿਹੜੀ ਆਪਣੀ ਅਗਲੀ ਪੱਗ ਅਗਲੀ ਵੀਡੀਓ ਕਿਹੜੀ ਪੱਗ ਤੇ ਹੋਵੇ ਤੇ ਫਿਰ ਪੱਗ ਬੈਨ ਥੱਲੇ ਰੱਖਾਂ ਲੜ ਨੂੰ ਪੱਗ ਮੈਨ ਆਪਾਂ ਨੱਕ ਦੀ ਸੀਜ਼ ਲਗਾਇਆ ਅੱਧਾ ਲੜਾ ਦੋ ਦੋ ਦੱਤ ਲੜਾ ਫੋਲਡ ਕਰਨਾ ਬਰਬਰ ਫੋਲਡ ਕਰਨਾ ਹੋਵੇ ਇੱਕ ਟਾਈਪ ਦੀ ਪੂਣੀ ਬਣਾ ਕੇ ਉਹਦੀ ਵਰਤ ਲੜ ਨੂੰ ਉੱਪਰ ਰੱਖਣਾ ਫਿਰ ਉਹਦੇ ਤੇ ਇੱਕ ਵਾਰ ਜਾਂ ਦੋ ਵਾਰ ਪ੍ਰੈਸ ਜੁੜ ਕਰਨਾ ਤਾਂ ਜਿਹੜਾ ਆਪਣਾ ਲੜਾ ਸਾਫ਼ ਹੋ ਜਾਏ ਜਾਂ ਤੁਸੀਂ ਬਲ ਪੱਗ ਵੀ ਲਗਾ ਸਕਦੇ ਲੜ ਚ ਜਿਹੜੀ ਪੱਗ ਬਲ ਵਾਲੀ ਪੱਗ ਨਾਲ ਜ਼ਿਆਦਾਤਰ ਬਲ ਵਾਲਾ ਲੜ ਵੀ ਸੋਹਣਾ ਲੱਗਦਾ ਤੇ ਪੇਚਾ ਵਾਲਾ ਵੀ ਜਿਹੜਾ ਆਪਣਾ ਸਾਫ਼ ਲੜ ਵੀ ਸੋਹਣਾ ਲੱਗਦਾ ਜਾਂ ਮਰੋੜ ਆਪਣੇ ਇਟੂ ਕਲਗੀ ਵੀ ਜਿਹੜੀ ਆਪਣੀ ਬਣਾ ਸਕਦੇ ਲੜ ਦੀ ਪਾ ਕੁ ਪੇਲੇ ਦੇ ਲੜ ਨੂੰ ਫਰੰਟ ਫਰੰਟ ਦੀ ਦੱਬਣਾ ਜਿਆਦਾ ਜਿਹੜਾ ਆਪਾਂ ਗਾਹਾਂ ਜਾ ਕੇ ਲੜ ਨਹੀਂ ਦੱਬਣਾ ਤੇ ਉੱਪਰ ਲੜ ਜੇ ਖਿਸਕਿਆ ਤਾਂ 2 ਜਾਂ 3 ਪੱਕਵੇਂ ਜਿਹੜੇ ਜੂਰੂ ਲਾਇਓ ਤੇ ਸੈਂਟ ਕਵਰ ਕਰਨਾ ਸਿਰ ਕਵਰ ਕਰਨ ਲਈ ਦੋ ਪੱਲੇ ਨਾਲੋਂ ਖਿੱਚਣਾ ਦੋ ਪੱਲੇ ਹੁੰਦੇ ਆ ਦੋਆ ਪੱਲਾ ਨੂੰ ਬਰਾਬਰ ਕਰਕੇ ਫਿਰ ਚੰਗੀ ਤਰ੍ਹਾਂ ਫਲਾ ਕੇ ਆਲੇ ਦਾਲੇ ਦੱਬ ਲੈਣਾ ਦੱਬ ਕੇ ਜਿੱਥੋਂ ਕਿਥੋਂ ਸੁਣ ਗਰੇ ਤਾਂ ਥੋੜਾ ਬਲਸ਼ੀਆਂ ਦੇ ਕੇ ਕਵਰ ਕਰ ਲੈਣਾ ਜਲਦੀ ਨੁਬੜ ਲੈ ਕੇ ਹਜੂਰ ਨੇ ਵੀਰੇ ਨੂੰ ਅੱਧ ਤੱਕ ਦੇਖ ਲਈ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ